P B Today channel ਤੇ ਤੁਹਾਡਾ ਸਵਾਗਤ ਹੈ। ਬਲਾਚੌਰ ਦੇ ਪਿੰਡ kathgarh ਵਿਖੇ ਲਗਾਤਾਰ ਮੀਂਹ ਪੈਣ ਕਰਕੇ ਬਰਸਾਤੀ ਨਾਲਿਆਂ ਨਾਲ ਜੁੜੀ ਸੜਕ ਵਿੱਚ ਜ਼ਿਆਦਾ ਪਾਣੀ ਆਉਣ ਨਾਲ ਸੜਕ ਨੇ ਨਹਿਰ ਦਾ ਰੂਪ ਧਾਰਨ ਕਰ ਲਿਆ ਹੈ, ਜਿਸ ਕਰਕੇ ਆਉਣ ਜਾਣ ਵਾਲੇ ਰਾਹਗੀਰਾਂ ਲਈ ਸੜਕ ਤੇ ਖੜਾ ਪਾਣੀ ਮੁਸੀਬਤ ਬਣ ਗਿਆ ਹੈ। ਇਸ ਮੌਕੇ ਪਿੰਡ kathgarh ਦੀ ਸਰਪੰਚ ਰਿਸ਼ੂ ਬਾਲਾ ਨੇ ਦੱਸਿਆ ਕਿ ਉਹ ਖੱਡ ਦੀ ਸਫਾਈ ਕਰਵਾਉਣ ਲਈ ਸੰਬੰਧਿਤ ਵਿਭਾਗਾਂ ਨੂੰ ਕਈ ਵਾਰ ਕਹਿ ਚੁੱਕੇ ਹਨ। ਜਦੋਂ ਸੰਬੰਧਿਤ ਵਿਭਾਗਾਂ ਵੱਲੋਂ ਸਫਾਈ ਦਾ ਕੰਮ ਸ਼ੁਰੂ ਕਰਵਾਇਆ ਜਾਂਦਾ ਹੈ ਤਾਂ ਪਿੰਡ ਦੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੰਮ ਬੰਦ ਕਰਵਾ ਦਿੱਤਾ ਜਾਂਦਾ ਹੈ, ਜਿਸ ਕਰਕੇ ਅੱਜ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਹਨ। ਸੜਕ ਤੋਂ ਲੰਘਣ ਵਾਲੇ ਰਾਹਗੀਰਾਂ ਲਈ ਸੜਕ ਤੇ ਖੜਾ ਪਾਣੀ ਇੱਕ ਮੁਸੀਬਤ ਬਣ ਗਿਆ ਹੈ। ਮੌਕੇ ਤੇ ਡਰੇਨ ਤੇ ਮਾਈਨਿੰਗ ਵਿਭਾਗ ਦੇ ਸੰਬੰਧਿਤ ਐਸਡੀਓ ਪਹੁੰਚੇ, ਜਿਨ੍ਹਾਂ ਨੇ ਇੱਕ ਜੇਸੀਬੀ ਮਸ਼ੀਨ ਲਗਾ ਕੇ ਸੜਕ ਤੇ ਖੜੇ ਪਾਣੀ ਨੂੰ ਖੱਡ ਵੱਲ ਨੂੰ ਕਢਵਾ ਦਿੱਤਾ ਹੈ ਅਤੇ ਉਹਨਾਂ ਨੇ ਇਸ ਦੇ ਪੱਕੇ ਹੱਲ ਲਈ ਕਿਹਾ ਕਿ ਇਸ ਦਾ ਟੈਂਡਰ ਲਗਾ ਕੇ ਜਲਦੀ ਇਸ ਦੀ ਸਫਾਈ ਕਰਵਾਈ ਜਾਵੇਗੀ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਵਿਸ਼ੇਸ਼ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਆਪਣਾ ਨਾਮ ਜੀ?
ਮਹਿੰਦਰਪਾਲ।
ਪਿੰਡ ਆਪਣਾ ਕਿਹੜਾ ਹੈ?
kathgarh।
ਬੜੇ ਹਾਲਾਤ ਬਦ ਤੋਂ ਬੱਦਰ ਬਣੇ ਪਏ ਇਸ ਵੇਲੇ, ਮੀਂਹ ਕਰਕੇ ਪਾਣੀ ਬਹੁਤ ਖੜ ਗਿਆ।
ਪਾਣੀ ਫਿਰ ਨੀਵਾਂ ਤਾਂ ਹੋ ਗਿਆ ਤਾਂ ਖੜਿਆ ਪਾਣੀ ਜੀ। ਕਿ ਮੋਹਰੇ ਰਾ- ਪਾਣੀ ਲੰਘਣੇ ਰਸਤਾ ਨਹੀਂ ਆਏਗਾ ਜੀ। ਉਹ ਮੋਹਰੇ ਪੁਲੀ ਜਿਹੀ ਬਣ ਗਈ, ਉਹ ਭਰਤ ਪੈ ਕੇ ਪੁਲੀ ਉੱਚੀ ਹੋ ਗਈ, ਰੇਤਾ ਪਿੱਛੇ ਪਿੱਛੇ ਰੁਕਣ ਲੱਗ ਪਿਆ। ਨਹੀਂ ਪਹਿਲਾਂ ਸਿੱਧਾ ਲੰਘ ਜਾਂਦਾ ਤਾ ਪਾਣੀ।
ਹੂੰ।
ਉਹਦੇ ਕਰਕੇ ਜਾਂ ਤਾਂ ਉੱਥੋਂ ਹੱਲ ਹੋਵੇ ਨਾ, ਮੋਹਰੇ ਤੇ ਥੋੜਾ ਬਹੁਤਾ ਰਸਤਾ ਬਣੇ।
ਅੱਗੇ ਤਾਂ ਝਾੜੀਆਂ ਫਸੀਆਂ ਸੀਗੀਆਂ ਉਹਦੇ ਪੁਲੀ ਦੇ ਵਿੱਚ।
ਅ- ਹੁਣ ਰੇਤੇ ਨਾਲ ਭਰਤ ਬੰਦੇ ਹੋ ਗਿਆ, ਉਹ ਪਾਣੀ ਉਹਦੇ ਉੱਪਰੋਂ ਹੀ ਲੰਘਦਾ ਤਾਂ ਖੜਦਾ।
ਅੱਛਾ, ਉੱਪਰੋਂ ਲੰਘਦਾ ਸੀ।
ਆ ਪੈਪਾਂ ਚੋਂ ਲੰਘਦਾ, ਪੈਪ ਕਿਤੇ ਪਾਣੀ।
ਹੁਣ ਅੱਜ ਜਿਹੜੀ ਇਹ ਖੱਡ ਆਈ ਹੈ, ਇਹ
ਨਾ ਖੱਡ ਨਹੀਂ ਆਈ, ਇਹ ਤਾਂ ਇਹੀ ਮੀਂਹ ਦਾ ਪਾਣੀ ਆ ਹਲੇ।
ਇਹ ਮੀਂਹ ਦਾ ਪਾਣੀ ਇੱਥੇ ਖੜਾ ਹੋ ਗਿਆ।
ਆ ਮੀਂਹ ਦਾ ਹੀ ਫਿਰ ਨੀਵਾਂ ਥਾਂ ਜਿੱਤੇ ਜਿਹੜਾ ਇਧਰੋਂ ਆਉਂਦਾ ਕੋਈ ਇਧਰੋਂ
ਜੇ ਖੱਡ ਆ ਗਈ ਤਾਂ ਹਾਲਾਤ ਕਿੱਦਾਂ ਦੇ ਹੋਣਗੇ?
ਫਿਰ ਲਾਦਾ ਕਿ ਫਿਰ ਤਾਂ ਖੱਡ ਇੱਦਾਂ ਹੀ ਉਧਰ ਨੂੰ ਜਾਊ ਸੜਕ ਸੜਕ ਜਿੱਦਾਂ ਅੱਗੇ ਜਾਂਦੇ ਸੀ ਜ਼ਿਆਦਾ ਐ ਘੁੰਮ ਕੇ ਆਉਂਦੀ ਆ।
ਪੁਲਿਸ ਸਟੇਸ਼ਨ ਵੀ ਬਿਲਕੁਲ ਲੱਗ ਗਈ ਹੈ ਖੱਡ ਦੇ ਨਾਲ।
ਆਹ ਪ- ਨਾ ਅੱਗੇ ਜੇ ਖੱਡ ਆਈ ਜੀ ਉਹਦੇ ਅੰਦਰ ਵੜ ਗਿਆ ਤੇ ਵਿਹੜੇ 'ਚ ਸਾਰਾ ਪਾਣੀ। ਉਹਨਾਂ ਨੇ ਫਿਰ ਮੋਟਰ ਬੰਦ ਕਰਾ ਕੇ ਤਾਂ ਸਿੱਧਾ ਕੱਢਿਆ ਵਾ।
ਮੰਨ ਲਓ ਸਫਾਈ ਕਰਾਈ ਸੀ ਅੱਗੇ।
ਅੱਛਾ ਜੀ।
ਆ ਰਸਤਾ ਚਾਲੂ ਕਰਾਇਆ ਸੀ।
ਠੀਕ ਹੈ ਜੀ।
ਉਹ ਤੋਂ ਬਾਅਦ ਤਾਂ ਮੰਨ ਲਓ ਕੋਈ ਨਹੀਂ ਇੱਥੇ ਸਰਕਾਰੀ
ਨਹੀਂ, ਰਸਤਾ ਬਣਾਇਆ ਸੀਗਾ, ਸੜਕ ਬਣਾਈ ਸੀ ਇਹ ਲੰਘਣ ਲਈ?
ਨਹੀਂ ਨਹੀਂ, ਭਾਰਤ ਪਿਆ ਵਾ ਸੀ, ਰੇਤਾ ਚਕਾਇਆ ਮੰਨ ਲਓ ਪੰਚਾਇਤ ਨੇ।
ਠੀਕ ਹੈ।
ਠੀਕ ਹੈ, ਗੱਡੀਆਂ ਅੜਦੀਆਂ ਸੀ।
ਠੀਕ ਹੈ ਜੀ।
ਹਾਂ।
ਨਹੀਂ, ਅੱਗੇ ਨੂੰ ਨਹੀਂ ਰਸਤਾ ਬਣਾਇਆ ਸੀਗਾ ਕਿ ਅੱਗੇ ਪਾਣੀ ਨਿਕਲ ਜਾਵੇ ਕਿਸੇ ਤਰੀਕੇ ਨਾਲ?
ਬਣਾਇਆ ਅੱਗੇ ਉਹ
ਅੱਗੇ ਨੂੰ ਬਣਾਉਣਾ ਤਾਂ ਉਹਦਾ ਹੁਣ ਪੂਰਾ ਪਤਾ ਜੀ, ਮਹਿਕਮੇ ਨੂੰ ਪਤਾ ਜੀ, ਮਹਿਕਮਾ ਹੀ ਕਰੂਗਾ ਨਾ।
ਹਾਂਜੀ ਜਸਵਿੰਦਰ ਜੀ, ਤੁਸੀਂ kathgarh ਦੇ ਬਿਲਕੁਲ, ਤੁਸੀਂ ਆ ਜਿਹੜਾ ਮੰਜ਼ਰ ਹੈਗਾ ਹੈ, ਇਹਦੇ ਬਿਲਕੁਲ ਨਾਲ ਤੁਹਾਡਾ ਘਰ ਆ, ਇਹ ਕੀ ਕਹਿਣਾ ਹੈ, ਇਹ ਪਾਣੀ ਕਿਹੜਾ ਖੜਾ ਹੋ ਗਿਆ ਇੱਥੇ?
ਧੰਨਵਾਦ ਜੀ ਤੁਹਾਡਾ ਪਹਿਲੇ ਬਹੁਤ ਬਹੁਤ ਕਿ ਤੁਸੀਂ ਮੀਂਹ ਦੇ ਮੌਸਮ ਦੇ ਵਿੱਚ ਵੀ ਜਿੱਦਾਂ ਦੀ ਵੀ ਕੋਈ ਪ੍ਰਸਥਿਤੀ ਬਣਦੀ ਹੈ ਇਲਾਕੇ ਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਹਿੱਸਾ ਲੈ ਕੇ ਇਹ ਜਿਹੜੇ ਲੋਕਾਂ ਦੀਆਂ ਸਮੱਸਿਆਵਾਂ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਹੈ। ਇਸ ਗੱਲ ਦਾ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਆਪਣਾ ਸਮਾਂ ਕੱਢ ਕੇ ਆਉਂਦੇ। ਆਹ ਦੇਖ ਲਓ ਹਾਲਾਤ ਭਾਜੀ ਕਿੱਦਾਂ ਦੇ ਇੱਥੇ।
ਇਹ ਅੱਜ ਤੋਂ ਦੋ ਮਹੀਨੇ ਪਹਿਲੇ ਲੋਕਾਂ ਦੇ ਕਹਿਣ ਤੇ, ਕਿਉਂਕਿ ਸਮਾਜ ਜਿਹੜਾ ਸਾਰਾ ਉਰੇ ਤੋਂ ਅ, ਚਾਂਦਪੁਰ ਰੁੜਕੀ ਤੋਂ ਲੈ ਕੇ ਜਿਹੜਾ ਦੁਨੀਆ ਨਾ ਚੰਡੀਗੜ੍ਹ ਤੱਕ ਇਸ ਰਸਤੇ ਤੋਂ ਗੁਜ਼ਰਦੀ, ਸ਼ਾਰਟਕਟ ਹੈ। ਲੋਕਾਂ ਦੇ ਕਹਿੰਦੇ ਮੇਰਾ ਘਰ ਰੋਡ ਦੇ ਉੱਪਰ ਹੈ, ਜਦ ਮੈਂ ਬਾਹਰ ਨਿਕਲਦਾ ਤਾਂ ਲੋਕ ਮੈਨੂੰ ਕਹਿ ਕੇ ਜਾਂਦੇ, ਯਾਰ ਆਹ ਸਫਾਈ ਕਰਾ ਦਿਓ, ਸਫਾਈ ਕਰਾ ਦਿਓ, ਸਫਾਈ ਕਰਾ ਦਿਓ। ਮੈਂ ਰਲਿਆ, ਬਾਬਾ ਜੀ ਰਲੇ, ਤੇ ਜਿਹੜਾ ਇੱਕ ਪੈਨੀ ਦਾ ਵਾਰ-ਵਾਰ ਨਾਂ ਲਈ ਜਾਂਦੇ, ਪੈਨੀ ਮਾਈਨਿੰਗ ਕਰਦਾ ਪੈਨੀ। ਯਾਰ ਮੇਰੀ ਗੱਲ ਸੁਣੋ, ਕਿਹਦੇ ਕੋਲ ਟਾਈਮ ਹੈ? ਬਾਰਾਂ ਸੌ ਰੁਪਇਆ ਘੰਟਾ ਮਸ਼ੀਨ ਵਾਲਾ ਲੈਂਦਾ ਹੈ, ਟਰੈਕਟਰ ਟਰਾਲੀਆਂ ਲਾ ਕੇ ਪਿੰਡ ਦੇ ਇੱਕ ਜਾਂ ਦੋ ਤਿੰਨ ਬੰਦਿਆਂ ਨੂੰ ਛੱਡ ਕੇ ਸਾਰਾ ਪਿੰਡ, ਇਹ ਜੇ ਕੋਈ ਗਲਤ ਬੋਲ ਜਾਵੇ ਮਾਈਨਿੰਗ ਹੋ ਰਹੀ ਹੈ, ਖਿਲਾਫ ਹੋ ਰਹੀ, ਅਸੀਂ ਦੇਣਦਾਰ ਹੈ ਤੁਹਾਡੇ, ਜਦ ਮਰਜ਼ੀ ਦੇ। ਸਾਰਾ ਪਿੰਡ ਇੱਕ ਪਾਸੇ, ਸਿਰਫ ਆ ਸਮੱਸਿਆ ਤੇ ਅਸੀਂ ਸਫਾਈ ਕੋਲੋਂ ਕਰਕੇ ਪੈਸਾ ਦਿੱਤਾ ਕਰਾਈ। ਆ ਫਿਰ ਮੀਂਹ ਖੜ ਗਿਆ, ਅਗਰ ਉੱਪਰੋਂ ਭਾਜੀ ਖੱਡ ਆ ਗਈ, ਪਿੰਡ ਨੇ ਹੜਨਾ, ਪੰਜ ਸੱਤ ਕਰੋੜ ਥਾਣੇ 'ਤੇ ਲੱਗਿਆ ਉਹਨੇ ਹੜਨਾ, ਸਾਡਾ ਮਕਾਨ ਹੜਨਾ, ਸ਼ੈਲਰ ਨੇ ਹੜਨਾ, ਹਸਪੀਟਲ ਨੇ ਹੜਨਾ। ਔਰ ਉਹ ਹਾਲਾਤ ਬਣ ਗਏ ਵੀ ਉਰੇ ਲੋਕ ਕਹੀ ਜਾਂਦੇ ਜੀ ਮਾਈਨਿੰਗ ਮਾਈਨਿੰਗ ਮਾਈਨਿੰਗ। ਉਰੇ ਤੋਂ ਮਾਈਨ ਜਿਹੜੀ ਮਿੱਟੀ ਚੱਕੀ ਉਹ ਐਚ ਡੀ ਐਫ ਸੀ ਦੇ ਮੂਹਰੇ ਜਾ ਕੇ ਮੌਕਾ ਦੇਖ ਸਕਦੇ। ਕੁਛ ਮਿੱਟੀ ਜਾ ਕੇ ਜਗਤੇ ਵਾਲੇ ਦੀ ਖੱਡ 'ਚ ਪਾਈ, ਜਿਹੜਾ ਰੈਂਪ ਬਣਾਇਆ। ਕਿਸੇ ਕੋਲ ਵੇਲ ਨਹੀਂ ਹੈਗਾ ਭਾਜੀ, ਅਸੀਂ ਆਪਣੀ ਜੇਬ ਚੋਂ ਦਿੰਦੇ। ਜਿਹੜੇ ਸ਼ਿਕਾਇਤ ਕਰਦੇ ਉਹ ਮੋਹਰੇ ਹੋ ਜਾਣ, ਅਸੀਂ ਮਗਰ ਹੋ ਜਾਂਦੇ। ਭਰਾਵਾ ਉਹ ਮਾਈਨਿੰਗ ਕਰ ਲੈਣ, ਸਾਡੀ ਆਹ ਸਮੱਸਿਆ ਦਾ ਹੱਲ ਕਰ ਦੇਣ। ਜਿਹੜੇ ਬੰਦੇ ਅਸੀਂ ਬੈਠੇ ਸੋਚਦੇ, ਜਿਹਨਾਂ ਦਾ ਘਰ ਚੌਵੀ ਘੰਟੇ ਰਾਤੀ ਮੀਂਹ ਪੈਂਦਾ ਤਾਂ ਬਾਰ-ਬਾਰ ਉੱਠ ਕੇ ਦੇਖਿਆ ਵੀ ਪਾਣੀ ਕਿਤੇ ਖੱਡ ਸਾਡੇ ਵੱਲੋਂ ਤਾਂ ਨਹੀਂ ਆ ਗਈ, ਸਾਡੇ ਵੱਲੋਂ ਤਾਂ ਨਹੀਂ। ਲੱਖਾਂ ਕਰੋੜਾਂ ਰੁਪਈਆ ਮਕਾਨਾਂ ਪਰ ਲਾਇਆ ਵਾ ਅਸੀਂ, ਸੈਲਰਾਂ 'ਚ ਕਰੋੜਾਂ ਰੁਪਏ ਦਾ ਸਰਕਾਰ ਦਾ ਸਰਕਾਰ ਦਾ ਝੋਨਾ ਪਿਆ ਕਰੋੜਾਂ ਰੁਪਏ ਦਾ, ਡੁੱਬ ਮਰ ਜਾਣਗੇ। ਅਸੀਂ ਵੀ ਵਿੱਚ ਥਾਣੇ ਪਰ ਇੰਨਾ ਲੱਗਿਆ ਵਾ, ਪਰ ਇਹ ਸ਼ਿਕਾਇਤ ਵਾਲੇ ਰਹਿਮ ਕਰਨ ਵੀਰਾ, ਅਸੀਂ ਕੋਈ ਮਾਈਨਿੰਗ ਨਹੀਂ। ਸਾਡਾ ਇਤਿਹਾਸ ਫੋਲ ਕੇ ਦੇਖ ਲਓ, ਰੱਬ ਨੇ ਬਹੁਤ ਕੁਝ ਦਿੱਤਾ ਵਾ, ਨਾ ਮੈਂ ਮਾਈਨਿੰਗ ਕਰਦਾ, ਨਾ ਮੈਂ ਮਾਈਨਿੰਗ ਦੇ ਹੱਕ 'ਚ ਹਾਂ। ਅਸੀਂ ਤਾਂ ਇੱਕ ਬੇਨਤੀ ਜ਼ਰੂਰ ਕਰਦੇ ਵੀ ਆਹ ਪ੍ਰਸ਼ਾਸਨ ਨੂੰ ਆਹ ਸਫਾਈ ਕਰਾ ਦਿਓ, ਅਗਰ ਮੀਂਹ ਪੈ ਗਿਆ ਉੱਪਰ ਤੇ ਹੋਰ ਖੱਡ ਆ ਗਈ ਤਾਂ ਸ- ਅਸੀਂ ਤਬਾਹ ਹੋ ਜਾਣਾ ਸਾਰਿਆਂ ਨੇ। ਇਕੱਲੇ ਇਕੱਲੇ ਬੰਦੇ ਦੇ ਇੰਟਰਵਿਊ।
ਬਰਸਾਤ ਤਾਂ ਜਿਹੜੀ ਹੈਗੀ ਲਗਾਤਾਰ ਦੱਸੀ ਹੈ, ਜਿੱਦਾਂ ਹੁਣ ਵੱਧ ਤੋਂ ਬਦਤਰ ਹਾ- ਹਾਲਾਤ ਹੋਣ ਦੇ ਅਸਾਰ ਹੈਗੇ ਆ।
ਭਾਜੀ ਉਹੀ ਤਾਂ ਗੱਲ ਤੁਹਾਨੂੰ ਸਾਰਾ ਪਤਾ ਜੀ, ਅਸੀਂ ਤਾਂ ਕਹਿੰਦੇ ਸਾਰੇ ਪਿੰਡ 'ਚ ਫਿਰ ਲਓ, ਲੋਕਾਂ ਨੂੰ ਖੜ ਖੜ ਕੇ ਪੁੱਛ ਲਓ, ਲੋਕ ਜੁੱਤੀਆਂ ਮਾਰਨ ਤੱਕ ਆਏ ਵੇ ਸਾਡੇ ਵੀ, ਕਹਿੰਦੇ ਯਾਰ ਕਿਆ ਹਾਲਾਤ, ਤੁਸੀਂ ਮਰ ਗਏ ਇੱਥੇ ਕਰਨ। ਅਸੀਂ ਯਾਰ ਕਰਨਾ ਤੇ ਭਾਜੀ ਲੋਕ ਕਰਨ ਨਹੀਂ ਦਿੰਦੇ। ਮੈਂ ਖੁਦ ਪੈਸੇ ਜਾਂ ਐਂ ਕਰ ਪ੍ਰੂਫ ਕਰ ਦੇਵੇ, ਆਪਣੀ ਜੇਬ ਚੋਂ ਦੇ ਕੇ ਕਰਾਇਆ ਕਈ ਵਾਰ ਕੰਮ। ਹੁਣ ਵੀ ਮੈਂ ਸਵੇਰੇ ਦੇਖੋ ਸਰਪੰਚ ਦਾ ਬਿਲਕੁਲ ਕਰਦੇ, ਮੈਂ ਮੈਂ ਨਹੀਂ ਕਹਿੰਦਾ ਵੀ ਮੈਂ ਸਰਪੰਚ ਦੀ ਕੋਈ ਤਾਰੀਫ ਕਰਦਾ, ਗਲਤ ਗੱਲ ਹੈ। ਪੰਜ ਵਜੇ ਭਾਜੀ ਮੇਰੀ ਕਾਲ ਕੱਢ ਕੇ ਦੇਖ ਲਓ, ਉਹ ਬੈਠਾ ਬੋਬੀ, ਉਹ ਬੈਠਾ ਦੀਪੂ ਸਰਪੰਚ। ਪੰਜ ਵਜੇ ਅਸੀਂ ਇੱਥੇ ਆ ਗਏ, ਅਸੀਂ ਕੋਈ ਮਾਈਨਿੰਗ ਥੋੜੀ ਕਰਨੀ ਵੀਰੇ। ਪੰਜ ਵਜੇ ਸਰਪੰਚ ਦਾ ਫੋਨ ਆਇਆ ਵੀ ਵੀਰੇ ਜੀ ਦਾ ਹੱਲ ਕਰੀਏ ਕੋਈ, ਲੋਕ ਪਰੇਸ਼ਾਨ ਹੁੰਦੇ। ਪੂਰੇ ਪੰਜ ਵਜੇ ਮੇਰੇ ਕੋਲ ਕਾਲ ਹੈ ਉਹਦੀ ਆਈ ਵੀ। ਜੇ ਕਿਹੜੀ ਗੱਲ ਤੇ ਮਾਈਨਿੰਗ ਦੇ ਘੱਟ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ ਜੀ ਇੱਥੇ?
ਹਜੇ ਤੱਕ ਪ੍ਰਸ਼ਾਸਨ ਦਾ ਕੋਈ ਨਹੀਂ ਆਇਆ। ਅ, ਕੌਣ ਹੈ? ਉਹ ਚੱਕੋ ਆਇਆ ਹੋਊਗਾ, ਮੈਨੂੰ ਨਹੀਂ ਮਿਲਿਆ ਜੀ, ਇਹਨਾਂ ਨੂੰ ਪਤਾ ਆਇਆ ਹੋਊਗਾ, ਪਰ ਅਸੀਂ ਤਾਂ ਇਹ ਗੱਲ ਕਰਦੇ ਸੀ ਮਾਈਨਿੰਗ ਮੂਵਿੰਗ ਨਾ ਕਰਦੇ ਭਾਜੀ। ਇੱਕ ਲੀਹ ਬਣਾ ਐਦਾਂ ਨਾ ਜੇਸੀਬੀ ਦਾ ਅਕਸਰ ਬਹੁਤ ਤੱਕ ਐ ਬਣਾ ਦਿੱਤਾ ਜਾਵੇ ਖਾਲਾ ਜਾ, ਇਹ ਪਾਣੀ ਨਿਕਲ ਜਾਵੇ, ਆ ਝੁੰਗੀਆਂ ਦੇ ਨਿਆਣੇ ਐ, ਇਹਨਾਂ ਦੀਆਂ ਉਹ ਝੁੰਗੀਆਂ ਸਾਹਮਣੇ, ਅਗਰ ਖੱਡ ਆਈ ਇਹ ਗਰੀਬ ਬੰਦੇ ਇਹਨਾਂ ਦੀਆਂ ਝੁੰਗੀਆਂ ਵੀ ਖੜਨੀਆਂ ਆ।
ਲੀ ਲੀ ਪਾਣੀ ਨਿਕਲ ਜਾਵੇ।
ਨਿੱਕੇ ਨਿੱਕੇ ਇਹ ਪੁੱਛ ਕੇ ਦੇਖੋ ਹਾਲਾਤ ਕਿੱਦਾਂ, ਇਹਨਾਂ ਨਿਆਣੇ ਸਾਰੀ ਰਾਤ ਨਹੀਂ ਸੁੱਤੇ ਹੋਣੇ। ਜਿਹੜੇ ਬੰਦੇ ਸ਼ਿਕਾਇਤ ਕਰਦੇ, ਪਰਮਾਤਮਾ ਮੈਂ ਉਹਨਾਂ ਦੀ ਲੰਮੀ ਉਮਰ ਦੀ ਦੁਆ ਮੰਗਦਾ, ਪਰ ਇਦਾਂ ਦੇ ਇਲਜ਼ਾਮ ਨਾ ਲਾਉਣ ਅਸੀਂ ਮਾਈਨਿੰਗ ਕਰਦੇ। ਆਪਣਾ ਇਤਿਹਾਸ ਖੋਲ ਕੇ ਦੇਖ ਲਓ ਮਾਈਨਿੰਗ ਦਾ। ਜੇ ਕੋਈ ਕਹੇ ਮਾਈਨਿੰਗ ਕੀਤੀ ਹੈ, ਮੈਂ ਦੇਣਦਾਰ ਆ ਤੁਹਾਡਾ, ਬਸ ਇਹਦੇ ਬਾਰੇ ਕਿਹਾ। ਤੁਹਾਡੀ ਤੁਹਾਡਾ ਧੰਨਵਾਦ ਇਸ ਗੱਲ ਦਾ, ਤੁਸੀਂ ਮੌਕੇ ਪਰ ਆ ਕੇ ਸਾਰੀਆਂ ਚੀਜ਼ਾਂ ਨੂੰ ਤੁਸੀਂ ਵੀ ਮੈਂ ਕਹਿੰਦਾ ਜਾਣੂ ਕਰਾ ਸਕਦੇ ਯਾਰ ਵੀ ਕੋਈ ਮਾਈਨਿੰਗ ਨਹੀਂ ਹੁੰਦੀ। ਜੇ ਜਿਹੜਾ ਜਾਂ ਫਿਰ ਘਰ।
ਟਰੈਕਟਰ ਟਰਾਲੀ ਜੇਸੀਬੀ ਵਾਲਾ ਭਾਜੀ ਤਿੰਨ ਟਰੈਕਟਰ ਲਾਂਦਾ, ਉਹਦੀਆਂ ਦਿਹਾੜੀਆਂ, ਮਸ਼ੀਨ ਦੀਆਂ ਦਿਹਾੜੀਆਂ, ਕੋਈ ਕਿਆ ਇਕੱਲੇ ਨੇ ਮੈਂ ਵਜਨ ਚੱਕਿਆ ਵਾ ਆਪਣੇ ਸਿਰ ਤੇ ਨਹੀਂ ਇਹ ਕੰਮ ਕਰਾਉਣਾ ਜਾਂ ਸਰਪੰਚ ਨੇ ਕਰਾਉਣਾ? ਦੋ ਬੰਦੇ ਨੇ ਸਾਰੇ ਵਜਨ ਚੱਕਿਆ ਵਾ। ਆਮ ਪਬਲਿਕ ਸਾਰੀ ਕਰਾਵੇ ਰਲ ਕੇ ਦੇਵੇ। ਐ ਕਰੋ, ਪੈਸੇ ਇਕੱਠੇ ਕਰ ਲਓ। ਮਾਈਨਿੰਗ ਦਾ ਮਤਲਬ ਇਹ ਨਹੀਂ ਹੋਣਾ, ਆਪਾਂ ਕਰਾਂਗੇ ਰਲ ਕੇ ਸਾਰੇ, ਸਭ ਲਈ ਯਾਰ ਕੰਮ, ਮੇਰੇ ਇਕੱਲੇ ਲਈ ਥੋੜੀ। ਮੈਂ ਤਾਂ ਆਪਣੇ ਘਰ ਦਾ ਸੋਚਦਾ ਵੀ ਯਾਰ ਮੇਰੇ ਘਰ ਦਾ ਐਨ ਸਿਰਫ ਤਿੰਨ ਫੁੱਟ ਇੰਨਾ ਕੁ ਰਹਿ ਗਿਆ ਫਰਕ ਭਾਜੀ ਪਾਣੀ ਅੰਦਰ ਜਾਣ ਨੂੰ ਸਿਰਫ। ਜਦ ਆ ਗਿਆ ਪਾਣੀ, ਸਾਰੀ ਰਾਤ ਨਹੀਂ ਸੁੱਤੇ, ਮੀਂਹ ਪੈ ਗਿਆ, ਸਾਡੀ ਜਾਨ ਐ ਧੜਕਦੀ ਹੁੰਦੀ ਵੀ ਪਾਣੀ ਅੰਦਰ ਆਣਾ। ਇੰਨੇ ਪੈਸੇ ਲਾਏ ਮਕਾਨ ਪਰ। ਅਸੀਂ ਤਾਂ ਇਸ ਗੱਲ ਤੇ ਅਸੀਂ ਮਾਈਨਿੰਗ ਵਾਲੇ ਨਾ ਹੈਗੇ, ਨਾ ਮਾਈਨਿੰਗ ਕਰਦੇ। ਆਮ ਪਬਲਿਕ ਕੱਲੇ ਕੱਲੇ ਨੂੰ ਪੁੱਛ ਲਓ, ਕੋਈ ਤੁਹਾਨੂੰ ਕਹਿ ਦੇਵੇ ਵੀ ਇਹ ਇਸ ਇਸ ਹੱਕ ਦੇ ਵਿੱਚ ਹੈ ਵੀ ਜੀ ਆਪਣੇ ਨਾ ਚੁਕਾਈਏ ਰੇਤਾ ਜਾਂ ਸਾਫ਼ ਨਾ ਕਰਾਈਏ, ਤੁਹਾਨੂੰ ਸਾਰੀ ਪਬਲਿਕ ਕਹੂਗੀ ਵੀ ਇਹ ਕੰਮ ਹੋ ਜਾਣਾ ਚਾਹੀਦਾ। ਬਸ ਸਾਡੀ ਤਾਂ ਇਹ ਬੇਨਤੀ, ਕੰਮ ਕਰਵਾ ਦਿਓ।